ਖੇਤ 'ਚ ਰੇਤ ਆ ਗਈ, ਉਹ ਤਾਂ ਸੋਨਾ ਆ ਗਿਆ। ਕਹਿੰਦੇ ਤੁਸੀਂ ਰੇਤ ਵਿੱਚੋਂ ਪੈਸੇ ਕਮਾਓ।
ਨਹੀਂ ਜੀ, ਨਹੀਂ, ਝੂਠੀ ਸਰਵੇ ਕੋਈ ਆਉਂਦਾ ਆਇਆ ਨਹੀਂ ਕੋਈ ਤਾਂ ਅਜੇ। ਬੰਨ ਦੀ ਕੋਈ ਸਰਕਾਰ ਨਹੀਂ ਸਹਾਇਤਾ ਕਰਦੀ, ਮਾਸਾ ਜਿੰਨੀ ਵੀ ਕਿਤੇ ਟਰਾਲੀ ਮਿੱਟੀ ਦੀ ਨਹੀਂ ਸਰਕਾਰ ਨੇ ਪਾਈ ਜੀ।
ਤੇ ਹੜ੍ਹ ਆਏ ਸੀ ਬਾਈ ਜੀ, ਦੋ ਹਜ਼ਾਰ ਤੇਈ 'ਚ ਵੀ ਆਏ ਆ, ਪੱਚੀ 'ਚ ਵੀ ਆਏ ਆ, ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਜੀ ਬਾਈ ਜੀ। ਵੇਖੋ, ਦੋ ਹਜ਼ਾਰ ਤੇਈ ਦੀ ਮੇਰੇ ਰੇਤ ਪਈ ਪੈਲੀ ਦੇ ਵਿੱਚ, ਮੇਰੇ ਤੋਂ ਕਿਸੇ ਬੰਨੇ ਨਹੀਂ ਲੱਗੀ। ਉਹ ਤਰ੍ਹਾਂ ਦੇ ਉਸ ਤਰ੍ਹਾਂ ਪੈਲੀ ਦੇ ਵਿੱਚ ਮੇਰੇ ਰੇਤੋਂ ਆ, ਉਹ ਤਰ੍ਹਾਂ ਮਾੜੀ ਮੋਟ ਵਾਹੁਣਾ। ਮੱਕੀ ਪਿੱਛੇ ਲਾਈ ਸੀਗੀ, ਮੱਕੀ ਸਾਰੀ ਸੁੱਕ ਗਈ, ਉੱਦਾਂ ਵਾਹ ਕੇ ਫੇਰ ਝੋਨਾ ਝੋਨਾ ਲਾਇਆ ਮੁੜ।
ਨਹੀਂ, ਸਰਕਾਰੀ ਅਧਿਕਾਰੀ ਨੇ ਤਾਂ ਇਹ ਸਟੇਟਮੈਂਟ ਆ ਵੀ ਉਹ ਤਾਂ ਇਹ ਕਹਿੰਦੇ ਕਿ ਜਿਹਦੇ ਖੇਤ 'ਚ ਰੇਤ ਆ ਗਈ, ਉਹ ਤਾਂ ਸੋਨਾ ਆ ਗਿਆ। ਕਹਿੰਦੇ ਤੁਸੀਂ ਰੇਤ ਵਿੱਚੋਂ ਪੈਸੇ ਕਮਾਓ।
ਨਹੀਂ ਜੀ, ਨਹੀਂ, ਝੂਠੀਆਂ ਗੱਲਾਂ ਸਾਰੀਆਂ। ਨਾ ਇਹ ਰੇਤੋਂ ਚੁੱਕਣ ਦਿੰਦੇ ਆ, ਨਾ ਹਰਾਰ ਕੇ ਪੈਲੀ ਨੂੰ ਵੀ ਨਹੀਂ ਛੇੜਦੇ। ਨਹੀਂ ਕੀ ਕਰੀਏ, ਜਦੋਂ ਪੈਲੀ ਖਰਾਬ ਹੋਈ ਪਈ ਸਾਰੀ, ਕਿੱਥੋਂ ਫਸਲ ਲੈ ਲਈਏ?
ਤੇ ਵੀਹ ਹਜ਼ਾਰ ਮੁਆਵਜ਼ਾ ਪੰਜਾਬ ਸਰਕਾਰ ਤੋਂ ਨਹੀਂ ਮਿਲਿਆ?
ਨਹੀਂ ਜੀ, ਕੋਈ ਕੁਛ ਨਹੀਂ ਮਿਲਦਾ ਜੀ, ਕੱਖ ਵੀ ਨਹੀਂ ਮਿਲਿਆ।
ਜ਼ਮੀਨ ਤੁਹਾਡੇ ਨਾਂ ਹੈ?
ਹਾਂਜੀ।
ਫਿਰ ਕਿਉਂ ਨਹੀਂ ਮਿਲਿਆ? ਤੁਸੀਂ ਤੁਹਾਡੇ ਜ਼ਮੀਨ ਦਾ ਸਰਵੇ ਹੋਇਆ ਜਾਂ ਨਹੀਂ ਹੋਇਆ?
ਸਰਵੇ ਕੋਈ ਆਉਂਦਾ ਆਇਆ ਨਹੀਂ ਕੋਈ ਤਾਂ ਅਜੇ।
ਹਾਲੇ ਤੱਕ ਤੁਹਾਨੂੰ ਸਰਕਾਰੀ ਕੋਈ ਸਹਾਇਤਾ ਮਿਲੀ?
ਨਹੀਂ, ਕੋਈ ਨਹੀਂ ਆਇਆ ਜੀ, ਕੋਈ ਨਹੀਂ, ਮਾਸਾ ਜਿੰਨੀ ਵੀ ਨਹੀਂ ਮਿਲੀ ਜੀ।
ਲਾਸਟ ਤੇ ਕੀ ਕਹਿਣਾ ਚਾਹੁੰਦੇ ਹੋ, ਹੜ੍ਹਾਂ ਦੇ ਕਾਰਨ ਕੀ ਹੈ? ਕੀ ਉੱਥੇ ਖਦਾਈ ਹੁੰਦੀ ਹੈ ਨਜਾਇਜ਼ ਤਾਂ ਹੜ੍ਹਾਂ ਤਾਂ ਹੜ੍ਹ ਆਉਂਦੇ ਆ, ਦਰਿਆ ਬੰਨ੍ਹ ਟੁੱਟਦੇ ਆ, ਜਾਂ ਦਰਿਆਵਾਂ ਦੀ ਵਿੱਚੋਂ ਪਟਾਈ ਨਹੀਂ ਹੁੰਦੀ ਪ੍ਰੋਪਰ ਤਰੀਕੇ ਨਾਲ?
ਨਹੀਂ ਜੀ, ਕੋਈ ਵੇਖੀ ਹਾਂ ਜੀ, ਹੜ੍ਹਾਂ ਦੀ ਜ਼ਮੀਨ ਜਿਹੜੀ, ਇਹ ਜਿਹੜੀ ਜ਼ਮੀਨ ਆ ਨਾ, ਇਹ ਸਾਰੀਆਂ ਪੱਕੀਆਂ ਪੈਲੀਆਂ ਵਾ ਜਿਨ੍ਹਾਂ ਦੀਆਂ ਹੈਗੀਆਂ ਵਾ। ਜਿਹੜਾ ਬੰਨ੍ਹ ਆ, ਬੰਨ੍ਹ ਦੀ ਕੋਈ ਸਰਕਾਰ ਨਹੀਂ ਸਹਾਇਤਾ ਕਰਦੀ, ਮਾਸਾ ਜਿੰਨੀ ਵੀ ਕਿਤੇ ਟਰਾਲੀ ਮਿੱਟੀ ਦੀ ਨਹੀਂ ਸਰਕਾਰ ਨੇ ਪਾਈ ਜੀ।